ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ, ਇੱਕ ਮਿੰਟ ਭਾਜੀ।
ਬਾਈ, ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਪਰ ਕੋਈ ਚੱਕਰ ਨਹੀਂ, ਜੋ ਹੋ ਰਿਹਾ ਧੱਕਾ ਹੋ ਰਿਹਾ। ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ ਅੱਜ ਤੱਕ ਕਰੋੜਾਂ ਰੁਪਿਆ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਭਾਜੀ, ਦੇਖਿਆ ਜਾਵੇ ਇੰਨਾ ਇੰਨਾ ਭਾਰਾ ਹੋ ਰਿਹਾ ਕਾਫੀ ਭਾਰਾ। ਹਾਂਜੀ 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 ਹਾਂਜੀ। ਮਤਲਬ ਇੰਨਾ ਧੱਕਾ ਕਰ ਰਹੇ ਹੋ ਭਾਈ, ਇੰਨਾ ਧੱਕਾ ਕਰ ਰਹੇ ਹੋ ਭਾਈ, ਕੀ ਫਿਰ? ਹੈਲੋ
ਹੈਲੋ, ਹਾਂਜੀ, ਦੇਖ ਸਕਦੇ ਹੋ ਭਾਨਾ ਸਿੱਧੂ ਨੂੰ ਜਿਹੜਾ ਮੈਡੀਕਲ ਕਰਾ ਕੇ ਇੱਧਰੋਂ ਲੈ ਕੇ
ਤੁਸੀਂ ਦੇਖ ਸਕਦੇ ਹੋ ਅਲਟੋ ਅਲਟੋ ਦੇ ਵਿੱਚ ਜੋ ਭਾਨਾ ਸਿੱਧੂ ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ ਭਾਨਾ ਸਿੱਧੂ ਜੀ, ਪਰ ਫਿਲਹਾਲ ਭਾਨਾ ਸਿੱਧੂ ਜੀ ਥੋੜ੍ਹੀ ਜਿਹੀ ਵਾਈਡ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਭਾਨਾ ਸਿੱਧੂ ਜੀ ਅਲਟਾ ਅਲਟੀ ਅਲਟੋ ਗੱਡੀ ਦੇ ਵਿੱਚ ਨੇ। ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ, ਇੱਕ ਮਿੰਟ ਭਾਜੀ।
ਬਾਈ, ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਪਰ ਕੋਈ ਚੱਕਰ ਨਹੀਂ, ਜੋ ਹੋ ਰਿਹਾ ਧੱਕਾ ਹੋ ਰਿਹਾ। ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ ਅੱਜ ਤੱਕ ਕਰੋੜਾਂ ਰੁਪਿਆ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਭਾਜੀ, ਦੇਖਿਆ ਜਾਵੇ ਇੰਨਾ ਇੰਨਾ ਭਾਰਾ ਹੋ ਰਿਹਾ ਕਾਫੀ ਭਾਰਾ। ਹਾਂਜੀ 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 ਹਾਂਜੀ। ਮਤਲਬ ਇੰਨਾ ਧੱਕਾ ਕਰ ਰਹੇ ਹੋ ਭਾਈ, ਇੰਨਾ ਧੱਕਾ ਕਰ ਰਹੇ ਹੋ ਭਾਈ, ਕੀ ਫਿਰ? ਹੈਲੋ
ਹੈਲੋ, ਹਾਂਜੀ, ਦੇਖ ਸਕਦੇ ਹੋ ਭਾਨਾ ਸਿੱਧੂ ਨੂੰ ਜਿਹੜਾ ਮੈਡੀਕਲ ਕਰਾ ਕੇ ਇੱਧਰੋਂ ਲੈ ਕੇ।
ਤੁਸੀਂ ਦੇਖ ਸਕਦੇ ਹੋ ਅਲਟੋ ਅਲਟੋ ਦੇ ਵਿੱਚ ਜੋ ਭਾਨਾ ਸਿੱਧੂ ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ ਭਾਨਾ ਸਿੱਧੂ ਜੀ, ਪਰ ਫਿਲਹਾਲ ਭਾਨਾ ਸਿੱਧੂ ਜੀ ਥੋੜ੍ਹੀ ਜਿਹੀ ਵਾਈਡ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਭਾਨਾ ਸਿੱਧੂ ਜੀ ਅਲਟਾ ਅਲਟੀ ਅਲਟੋ ਗੱਡੀ ਦੇ ਵਿੱਚ ਨੇ।
Subscribe to One India channel and never miss an update.